ਪਤੀ ਪਤਨੀ ਦੇ ਆਪਸੀ ਝਗੜੇ ਦੇ ਕਾਰਨ ਪਤਨੀ ਨੇ ਕਿਸਾਨ ਜਮਹੂਰੀ ਸਭਾ ਦੇ ਆਗੂ ਦੇ ਘਰ ਦੇ ਬਾਹਰ ਧਰਨਾ ਲਾ ਦਿੱਤਾ। ਔਰਤ ਦੇ ਵੱਲੋਂ ਲਗਾਇਆ ਧਰਨਾ ਹਾਲੇ ਵੀ ਜਾਰੀ ਹੈ। ਪੀੜਤ ਪਤੀ ਨੇ ਪੁਲਿਸ ਦੇ ਕੋਲ ਆਪਣੀ ਪਤਨੀ ਦੀ ਖਿਲਾਫ ਸ਼ਿਕਾਇਤ ਕੀਤੀ ਹੈ ਅਤੇ ਮਜ਼ਦੂਰਾਂ ਦੇ ਨਾਲ ਕੁੱਟਮਾਰ ਕਰਨ ਦੇ ਦੋਸ਼ ਵੀ ਲਗਾਏ ਨੇ।
ਜੀ ਪਿੰਡ ਡਿਆ ਰਾਜਪੂਤਾਂ, ਡੈਡੀ ਦਾ ਨਾਮ ਸਰਦਾਰ ਜੰਬਰ ਸਿੰਘ ਆ ਜੀ। ਅਸੀਂ ਜੀ
ਆ ਜਿਹੜੇ ਇੱਥੇ ਮਿ- ਮਿਸ- ਇਹ ਤੁਹਾਡੇ ਮਿਸਿਸ ਜਿਹੜੇ ਬਾਹਰ ਬੂਹੇ ਦੇ ਬਾਹਰ ਬੈਠੇ
ਮੇਰੀ ਮਿਸਜ ਆ ਜੀ, ਮੇਰੇ ਬੱਚੇ ਆ। ਜਿਹੜੀ ਜ਼ਮੀਨ ਆ ਜੀ ਉਹ ਸਰਦਾਰ ਮੇਰੇ ਫਾਦਰ ਜੰਬਰ ਸਿੰਘ ਦੇ ਨਾਂ ਤੇ ਆ, ਮੇਰੇ ਤੇ ਨਾਂ ਕੁਛ ਨਹੀਂ, ਇੱਕ ਵਰਤਨ ਨੂੰ ਉਹਨਾਂ ਨੇ ਮੈਨੂੰ ਦਿੱਤੀ ਸੀ। ਅੱਜ ਜੋ ਹੋਇਆ ਜੀ, ਜਿਹੜੀ ਜ਼ਮੀਨ ਆ ਜੀ ਉਹ ਸਰਦਾਰ ਜੰਬਰ ਸਿੰਘ ਨੇ ਮੈਂ ਆਪਣੇ ਸਰਦਾਰ ਬਲਵਿੰਦਰ ਸਿੰਘ ਸਨ of Darshan Singh ਪਿੰਡ ਡਿਆ ਰਾਜਪੂਤਾਂ ਨੂੰ ਠੇਕੇ ਤੇ ਦਿੱਤੀ ਹੋਈ ਆ ਜੀ, ਪਰਨੋਟ ਵਗੈਰਾ ਪੱਕੇ ਤੌਰ ਤੇ। ਇਸ ਔਰਤ ਨੇ ਜੀ ਉਹਦੀਆਂ ਤਿੰਨ ਫਸਲਾਂ ਬਰਬਾਦ ਕੀਤੀਆਂ ਆ, ਕਣਕ ਨੂੰ ਵੀ ਅੱਗ ਲਾਈ ਸੀ, ਕੁਝ ਕਣਕ ਵੱਢੀ ਵਢਾਈ ਲੈ ਗਈ।
ਜਾਂ ਫਿਰ
ਜੋ ਅੱਜ ਕੀਤਾ ਗਿਆ ਜੀ, ਬਲਵਿੰਦਰ ਸਿੰਘ ਲੇਬਰ ਲੈ ਕੇ ਪਿੰਡ ਜੌੜੇ ਤੋਂ ਜ਼ਿਮੀਂਦਾਰ ਜਿਹੜਾ ਜੀ ਹੈਗਾ ਭੱਠੀ ਤੇ ਰਹਿੰਦਾ, ਉਹਦੇ ਰਾਹੀਂ ਉਹਨੇ ਲੇਬਰ ਮੰਗਾਈ। ਪਿੰਡ ਦਾ ਤੇ ਜੇ ਕੋਈ ਲੇਬਰ ਵਾਲਾ ਵੀ ਨਹੀਂ ਆਉਂਦਾ। ਤੇ ਅੱਜ ਬਲਵਿੰਦਰ ਸਿੰਘ ਉੱਥੇ ਵੀਹ ਬਾਈ ਬੰਦੇ ਲੇਬਰ ਲੈ ਕੇ ਪਿੰਡ ਜੌੜੇ ਤੋਂ ਤੇ ਆਪਣੀ ਬੀਜੀ ਹੋਈ ਫਸਲ ਨੂੰ ਕਟਾ ਰਿਹਾ ਸੀ। ਇਹ ਜੀ ਗਈ ਆ, ਇਹਨੇ ਜਾ ਕੇ ਨਾਟਕਬਾਜ਼ੀ ਕੀਤਾ, ਬੰਦਿਆਂ ਦੇ ਪੈਰੀ ਪਈ ਗਈ ਆ ਜੀ, ਮੇਰੇ ਬੱਚੇ ਆ ਜੀ, ਸਾਨੂੰ ਹੱਕ ਦਵਾਓ। ਉਹਨਾਂ ਬੱਚਿਆਂ ਨੇ ਜੀ ਵੀਡੀਓ ਪੂਰੀ ਬਣੀ ਆ ਜੀ ਢਾਈ ਤਿੰਨ ਚਾਰ ਘੰਟੇ ਦੀ, ਉਹਦੇ ਵਿੱਚ ਉਹਨਾਂ ਕਿਹਾ ਵੀ ਚਲੋ ਅਸੀਂ ਵੀ ਬੰਦੇ ਆ, ਇਨਸਾਨ ਵਾ, ਸਿਆਣੇ ਬੰਦੇ ਆ, ਅਸੀਂ ਤੁਹਾਡਾ ਬਹਿ ਕੇ ਕਰਵਾ ਦਿਆਂਗੇ, ਚਲੋ ਤੂੰ ਫਸਲ ਖਰਾਬ ਨਾ ਕਰਨ ਦੇ ਤੇ ਸਾਨੂੰ ਵੱਢਣ ਦੇ, ਤੇ ਇੱਕ ਕਿੱਲਾ ਚਲੋ ਤੈਨੂੰ ਦੇ ਦਿਆਂਗੇ। ਮੈਂ ਵੀ ਇਸ ਗੱਲ ਦੇ ਵਿੱਚ ਕਿਹਾ ਜੀ, ਪਰ ਇਹ ਕਹਿੰਦੀ ਮੈਂ ਨਹੀਂ ਵੱਢਣ ਦੇਣੀ, ਨਹੀਂ ਵੱਢਣ ਦੇਣੀ। ਹੋਇਆ ਕੀ ਜੀ, ਅਸੀਂ ਉਹ ਜਗ੍ਹਾ ਤੇ ਜਿੱਥੇ ਫਸਲ ਵੱਢ ਰਹੇ ਸੀ ਉੱਥੇ ਵੱਢ ਰਹੇ ਹਾਂ, ਤੇ ਇਹਨੇ ਜੀ ਕਣਕਾਂ ਦੇ ਵਿੱਚ ਦੀ ਹੋ ਕੇ ਜਾ ਕੇ ਜਿੱਥੇ ਲੇਬਰ ਨੇ ਆਟੋ ਡੱਕਿਆ ਸੀ ਕੁਝ ਅੱਠ ਦਸ ਕਿੱਲੇ ਹਟਵਾਂ, ਉਹ ਆਟੋ ਦੇ ਕੋਲ ਗਈ ਆ, ਆਟੋ ਦੀ ਭੰਨ ਤੋੜ ਕੀਤੀ ਆ, ਉਹਦੇ ਡਿੱਗੀ ਖੋਲ ਕੇ ਤੇਲ ਵਾਲੀ ਕੈਨ ਦੇ ਵਿੱਚ ਘੱਟਾ ਪਾ ਕੇ ਆਈ ਆ। ਉੱਥੇ ਪੰਜ ਸੱਤ ਦਾਤਰੀਆਂ ਪਈਆਂ ਸੀ, ਉਹ ਵੀ ਨਾਲ ਲੈ ਗਈ ਆ, ਇੱਕ ਉਹਦੀ ਲੋਈ ਨਾਲ ਲੈ ਗਈ ਆ। ਡਰਾਈਵਰ ਦੀ ਉਹਦਾ ਪਰਸ ਸੀਗਾ ਜੀ ਲੋਕਰ ਦੇ ਵਿੱਚ, ਇਹਨੇ ਉਹਦੇ ਵਿੱਚੋਂ ਪਰਸ ਪੰਜ ਹਜ਼ਾਰ ਰੁਪਈਆ ਉਹ ਦੱਸਦਾ, ਤੇ ਆਧਾਰ ਕਾਰਡ, ਪੈਨ ਕਾਰਡ ਸਾਰੇ ਦੇ ਸਬੂਤ ਲਾਇਸੈਂਸ ਵਿੱਚ ਸੀ।
ਹੁਣ ਤੇ ਕੀ ਮੰਗ ਕਰਦੇ ਜੀ?
ਹੁਣ ਮੰਗ ਕਰਦੇ ਆ ਜੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ।
ਕੀ ਕਹਿਣਾ ਚਾਹੁੰਦੇ?
ਇਹ ਪਿੰਡ ਦੇ ਵਿੱਚ ਧੜੇ ਬੰਦੇ ਆ ਵੀ ਸਾਨੂੰ ਜੋ ਭਾਗ ਸਿੰਘ ਨੂੰ ਜੋ ਮੈਨੂੰ ਸਾਨੂੰ ਇਹ ਡਾਊਟ ਵਾ ਕਿ ਉਹ ਬੰਦੇ ਇਹ ਇਹਨਾਂ ਪਲੈਨਿੰਗ ਕੀਤੀ ਵੀ ਤੂੰ ਉਹਦੇ ਬੂਹੇ ਅੱਗੇ ਜਾ ਕੇ ਬੈਠ, ਉਹਨੂੰ ਬਾਹਰ ਨਾ ਨਿਕਲਣ ਦੇਈਂ, ਕੁਛ ਨਾ ਕਰਨ ਦੇਈਂ, ਅਸੀਂ ਮੌਕਾ ਵੇਖ ਕੇ ਤੇਰੇ ਕੋਈ ਸੱਟ ਪੇਟ ਲਾਵਾਂਗੇ ਤੇ ਪਰਚਾ ਭਾਗ ਸਿੰਘ ਉਹਦੇ ਪੁੱਤਰ ਦੇ ਅੰਗਰੇਜ਼ ਤੋਂ ਫਲਾਣਾ ਜੋ ਵੀ ਹੈਗਾ ਸਾਰੇ ਦੋਸ਼ੀਆਂ ਤੇ ਕਰਵਾਵਾਂਗੇ। ਪਰਚਾ ਕਰਾਉਣ ਦੀ ਨੀਤੀ ਦੇ ਨਾਲ ਜੀ ਇਹ ਬੀਬਾ ਜਿਹੜੀ ਆ ਇੱਥੇ ਆ ਕੇ ਬੈਠੀ ਆ, ਤੇ ਅਸੀਂ ਚਾਹੁੰਦੇ ਆ ਜੀ ਕਿ ਸਾਡੀਆਂ ਵੀ ਦਰਖਾਸਤਾਂ ਐਸਐਸਪੀ ਸਾਹਿਬ ਦੇ ਤੋਰੀਏ ਵੱਢਣ ਦੇ ਸਬੰਧ 'ਚ ਵੀ ਆ, ਤੇ ਇਹ ਵਿਰੋਧੀ ਜਿਹੜੇ ਹੈਗੇ ਆ ਧੜੇਬੰਦੀ ਉਹਨਾਂ ਦੇ ਖਿਲਾਫ ਵੀ ਆ। ਬਲਵਿੰਦਰ ਸਿੰਘ ਵੱਲੋਂ ਜੇ ਹੋ ਜਾਂਦਾ ਜੀ ਤੇ ਫਿਰ ਅਸੀਂ ਜ਼ਿੰਮੇਵਾਰ ਥੋੜੀ, ਅਸੀਂ ਜੀ ਪੱਤਰਕਾਰਾਂ ਨੂੰ ਅੱਗੇ ਬੜੀਆਂ ਖਬਰਾਂ ਲਵਾਈਆਂ, ਪੁਲਿਸ ਸਾਰੀ ਨੂੰ ਪਤਾ, ਤੇ ਅਸੀਂ ਕੀ ਕਰ ਸਕਦੇ?
ਜੇ ਅਗਰ ਭਾਜੀ ਨੂੰ ਕੁਝ ਹੁੰਦਾ ਤੇ ਇਹ ਪੁਲਿਸ ਕੋਲ ਹੈਗੀ ਆ, ਪੁਲਿਸ ਕੋਲ ਆਉਣਾ।
ਹਾਂਜੀ, ਹੁਣ ਇਹ ਵੇਲੇ ਬਿਲਕੁਲ ਪੁਲਿਸ ਮੌਕਾ ਵੇਖਣ ਵਾਸਤੇ ਆਈ ਆ ਜੀ। ਅਸੀਂ ਸਵੇਰੇ ਵੀ ਕਹਿੰਦੇ ਆ ਮਹਿਲਾ ਮੰਡਲ ਲਿਆਓ ਤੇ ਇਹਦੇ ਤੇ ਕਾਰਵਾਈ ਕਰੋ। ਇਹ ਤੇ ਛੱਬੀ ਦਾ ਰਿਜ਼ਲਟ ਆ, ਵੀਡੀਓ ਬਣੀ ਆ ਤੇ ਪਰਚਾ ਕਿਉਂ ਨਹੀਂ ਕਰ ਰਿਹਾ? ਨਾ ਗੁਰਵੇਲ ਸੋ ਕਰ ਰਿਹਾ, ਨਾ ਐਸਐਚਓ, ਨਾ।
ਮੇਰਾ ਨਾਂ ਹਰਵਿੰਦਰ ਆ, ਡਿਆਲ ਰਾਜਪੂਤਾਂ ਇਹੋ ਹੀ ਮੇਰਾ ਪਿੰਡ ਆ। ਮੈਂ ਨੌਵਾਂ ਇਸ ਪਿੰਡ ਦੀ। ਮੇਰੇ ਪਤੀ ਦੇ ਨਾਲ ਮੇਰਾ ਝਗੜਾ ਚੱਲਣ ਡਿਆ ਆ। ਇਹ ਭਾਗ ਸਿੰਘ ਜਿਹੜਾ ਆ, ਇਹ ਜਮਹੂਰੀ ਸਭਾ ਦਾ ਪਤਾ ਨਹੀਂ ਮੈਂਬਰ ਆ ਕਿ ਕੀ ਆ, ਰੱਬ ਜਾਣੇ, ਪਤਾ ਨਹੀਂ ਕੌਣ ਇਹੋ ਜਿਹਿਆਂ ਨੂੰ ਮੈਂਬਰ ਬਣਾ ਦਿੰਦਾ ਆ। ਇਹ ਸਰਦਾਰ ਆਂਦਾ ਵੀ ਅਸੀਂ ਇੱਕ ਮਰਲਾ ਨਹੀਂ ਇਹਨੂੰ ਦੇਣਾ, ਦਾਣਾ ਨਹੀਂ ਦੇਣਾ, ਨਾ ਹੀ ਇਹਨੂੰ ਖਰਚਾ ਦੇਣਾ, ਕੁਛ ਨਹੀਂ ਦੇਣਾ, ਇਹਨੂੰ ਪਿੰਡੋਂ ਇਦਾਂ ਹੀ ਕੱਢਣਾ। ਅੰਦਰੋਂ ਹੁਣ ਮੇਰੇ ਬੱਚਿਆਂ ਲਈ ਇਹ ਕਮੈਂਟ ਬਲਣ ਡਿਆ ਵੀ ਬਾਹਰ ਹਲਕਾਏ ਕੁੱਤੇ ਤੁਰੇ ਫਿਰਦੇ, ਕੋਈ ਬਾਹਰ ਨਾ ਜਾਇਓ, ਕੋਈ ਬੂਹਾ ਨਾ ਖੋਲਿਓ। ਇਹ ਵੰਨ ਸਵੰਨੀਆਂ ਅੰਦਰੋਂ ਮੇਰੀ ਬੱਚੀ ਨੂੰ ਇਹ ਵੰਨ ਸਵੰਨਾ ਬੋਲਣ ਡਿਆ। ਹੁਣ ਸਾਡੇ ਘਰ ਖਾਣ ਨੂੰ ਕੱਖ ਨਹੀਂ ਹੈਗਾ। ਅਸੀਂ ਇੱਕੋ ਗੱਲ ਆਨੇ ਆ ਵੀ ਸਾਨੂੰ ਐਟਲੀਸਟ ਖਾਣ ਜੋਗੀ ਤੇ ਰੋਟੀ ਦੇ ਦੇ, ਹੋਰ ਕੁਛ ਵੀ ਨਾ ਦੇ। ਪੜ੍ਹਾਈ ਵੀ ਜੇ ਉਹਨਾਂ ਦੇ ਢਿੱਡ ਭਰਨਗੇ ਤੇ ਪੜ੍ਹਾਈ ਵੀ ਹੋ ਜੂਗੀ, ਢਿੱਡ ਹੀ ਨਾ ਭਰੇ ਤੇ ਪੜ੍ਹਾਈ ਨੂੰ ਅਸੀਂ ਫਾਹੇ ਦੇਣਾ।
ਅੱਜ ਕੋਈ ਖੇਤਾਂ ਵਿੱਚ ਜਿਹੜੀ ਆ ਆਪਣਾ ਫਸਲ ਸੀ ਕੋਈ ਕੱਟੀ ਜਾ ਰਹੀ ਸੀ, ਤੁਹਾਡੇ ਲੋਕ ਕੁਝ ਹੰਗਾਮਾ ਕੀਤਾ ਗਿਆ ਵਾ?
ਨਹੀਂ ਜੀ, ਮੇਰੇ ਵੱਲੋਂ ਕੋਈ ਹੰਗਾਮਾ ਨਹੀਂ ਹੋਇਆ, ਕੋਈ ਹੰਗਾਮਾ ਨਹੀਂ ਹੋਇਆ। ਮੈਂ ਤੇ ਸਿਰਫ ਇਹ ਕਹਿਣ ਗਈ ਸੀਗੀ ਵੀ ਫਸਲ ਕੱਟਣ ਲੱਗ ਗਏ ਹੋ ਤੁਸੀਂ ਤੇ ਸਾਨੂੰ ਦੱਸੋ ਵੀ ਮੈਂ ਬੱਚੇ ਲੈ ਕੇ ਕਿੱਥੇ ਜਾਵਾਂ। ਤੁਸੀਂ ਛਿਆਂ ਸੱਤਾਂ ਕਿੱਲਿਆਂ 'ਚ ਫਸਲ ਬੀਜ ਲਈ, ਕੱਟ ਲਈ, ਮੰਡੀ ਸਿੱਟਤੀ, ਤੇ ਮੈਨੂੰ ਨਾ ਤੁਸੀਂ ਕੋਰਟ 'ਚ ਖਰਚਾ ਦਿਓ, ਨਾ ਤੁਸੀਂ ਮੈਨੂੰ ਪਿੰਡ ਦੀ ਪਰੇ ਪੰਚਾਇਤ 'ਚ। ਐਸਐਸਪੀ ਸਾਹਿਬ ਕੋਲ ਬੈਠੇ ਸੀ ਥੋੜੇ ਦਿਨ ਪਹਿਲਾਂ, ਉਹਨਾਂ ਨੇ ਕਿਹਾ ਸੀਗਾ ਕਿ ਜੋ ਬੱਚਿਆਂ ਦਾ ਹੱਕ ਹੈਗਾ, ਕਿਉਂਕਿ ਮੈਂ ਆਪਣੇ ਲਈ ਤਾਂ ਮੰਗਦੀ ਨਹੀਂ, ਮੈਂ ਤਾਂ ਬੱਚਿਆਂ ਲਈ ਮੰਗਦੀ ਆ। ਉੱਥੇ ਮਾਸਟਰ ਪਲਵਿੰਦਰ ਸਿੰਘ, ਇਹੋ ਭਾਗ ਸਿੰਘ, ਇਹ ਸਾਰੇ ਬੰਦੇ ਮੇਰੇ ਹਸਬੰਡ ਦੀ ਤਰਫੋਂ ਗਏ ਸੀ। ਮੇਰੇ ਵੱਲੋਂ ਗਏ ਸੀਗੇ ਗੁਰਪ੍ਰੀਤ ਸਿੰਘ ਸੋਨੀ ਤੇ ਹੋਰ ਬੰਦੇ ਮੇਜਰ ਸਿੰਘ ਮੰਮਣ ਕੇ। ਉੱਥੇ ਮੇਰੇ ਹਸਬੰਡ ਤੇ ਇਹੋ ਭਾਗ ਸਿੰਘ ਮੰਨ ਕੇ ਆਏ ਆ ਜੀ ਅਸੀਂ ਇੰਨੀ ਤਰੀਕ ਨੂੰ ਆਣ ਕੇ ਫੈਸਲਾ ਕਰਕੇ ਜਾਵਾਂਗੇ। ਉੱਥੇ ਸਾਰਾ ਕੁਝ ਮੰਨ ਕੇ ਉੱਠੇ ਐਸਐਸਪੀ ਸਾਹਿਬ ਦੇ ਸਾਹਮਣੇ, ਪਰ ਮੁੜ ਕੇ ਫੇਰ ਇਹ ਮੁੱਕਰ ਗਏ। ਵੇਖੋ ਸਰ, ਗਲੀ ਦੇ ਵਿੱਚ ਬਹਿਣਾ, ਨੌਜਵਾਨ ਬੱਚੀ ਲੈ ਕੇ, ਬੇਟਾ ਲੈ ਕੇ, ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਸੇਫਟੀ ਹੈਗੀ ਆ। ਪਰ ਹੁਣ ਕਰੀਏ ਕੀ, ਸਾਡੇ ਕੋਲ ਕੋਈ ਹੱਲ ਹੀ ਨਹੀਂ ਛੱਡਿਆ ਭਾਗ ਸਿੰਘ ਨੇ। ਹੁਣ ਵੀ ਉਹ ਕੋਠੇ ਤੇ ਚੜਿਆ ਬਕਵਾਸ ਕਰਨ ਡਿਆ ਆ। ਉਹ ਉਹ ਆਂਦਾ ਵਾ ਵੀ ਇਹਨੂੰ ਪਿੰਡ ਚੋਂ ਕੱਢ ਕੇ ਛੱਡਣਾ, ਇਹਨੂੰ ਅਸੀਂ ਪਿੰਡ 'ਚ ਰਹਿਣ ਹੀ ਨਹੀਂ ਦੇਣਾ ਖਾਣ ਨੂੰ। ਤੇ ਸਰ ਜਾਈਏ ਕਿੱਥੇ? ਇਲੈਕਟ੍ਰਿਸਿਟੀ ਸਾਡੀ ਕੱਟਤੀ ਆ ਬਿਜਲੀ ਵਾਲਿਆਂ ਨੇ, ਬਿੱਲ ਪੇ ਹੋਣ ਵਾਲਾ ਸੀਗਾ, ਖਾਣ ਨੂੰ ਸਾਡੇ ਘਰ ਕੁਛ ਨਹੀਂ।
ਪਰ ਇੱਥੇ ਵੀ ਤੇ- ਇਹ- ਇਹ- ਇੱਥੇ ਵੀ ਤੇ ਹਨੇਰਾ ਹੀ ਆ।
ਤੇ ਕੋਈ ਨਹੀਂ ਭਾਗ ਸਿੰਘ ਦੇਵੇ ਸਾਨੂੰ ਖਾਣ ਨੂੰ, ਜਦੋਂ ਉਹਨੇ ਸਾਨੂੰ ਹਸਬੰਡ ਵਾਈਫ ਨੂੰ ਬਹਿਣ ਹੀ ਨਹੀਂ ਦੇਣਾ। ਮੇਰੇ ਹਸਬੰਡ ਨੂੰ ਸਿਰਫ ਤੇ ਸਿਰਫ ਉਂਗਲਾ ਭਾਗ ਸਿੰਘ ਦੇਣ ਡਿਆ।
ਜੇ ਤੁਹਾਨੂੰ
ਅਖਬਾਰਾਂ ਖੋਲ ਕੇ ਵੇਖੋ, ਅਜੀਤ, ਜਗਬਾਣੀ, ਹਰ ਤੀਸਰੇ ਦਿਨ ਭਾਗ ਸਿੰਘ ਧਰਨਾ ਲਾਉਂਦਾ।
ਪਰ ਜੇ ਅਗਰ ਤੁਹਾਨੂੰ ਕੋਈ ਨੁਕਸਾਨ ਹੋ ਗਿਆ ਬੱਚਿਆਂ ਦਾ?
ਜ਼ਿੰਮੇਵਾਰੀ ਭਾਗ ਸਿੰਘ ਦੀ ਹੋਊਗੀ।
ਅਸੀਂ ਤੇ ਹੁਣ ਜਾਣੇ ਸਭ ਮਾਲ ਮਹਿਕਮੇ ਦਾ ਕੰਮ ਆ, ਮਤਲਬ ਵੀ ਜੋ ਇਹਨਾਂ ਦਾ ਜੋ ਝਗੜਾ ਚੱਲਦਾ ਉਹ ਮਾਲ ਮਹਿਕਮਾ ਕਰ ਸਕਦਾ ਵਾ। ਅਸੀਂ ਤੇ ਇੱਕ ਝਗੜਾ ਹੋਣ ਤੋਂ ਬਚਾ ਸਕਦੇ ਹਾਂ। ਕੋਈ ਝਗੜਾ ਅੱਗੇ ਵੀ ਇਹਨਾਂ ਹੋਇਆ ਸੀ, ਹੁਣ ਅਗਾੜੀ ਨਾ ਹੋਵੇ। ਤੇ ਅਸੀਂ ਤੇ
ਪਰ ਜਿਹੜਾ ਤੁਹਾਡੇ ਕੋਲ ਇੱਕ ਬਜ਼ੁਰਗ ਦਰਖਾਸਤ ਲੈ ਕੇ ਪਹੁੰਚਿਆ, ਉਹਨੇ ਕੀ ਦੱਸਿਆ ਤੁਹਾਨੂੰ?
ਉਹਨੇ ਸਾਨੂੰ ਇਹੋ ਦੱਸਿਆ ਵੀ ਮੇਰੇ ਮਤਲਬ ਵੀ ਮੈਂ ਦਾਤਰੀਆਂ ਖੋਹਲੀਆਂ ਨੇ, ਮੇਰਾ ਟੈਂਪੂ ਦੀ ਸੀਟਾਂ ਦਰਖਾਸਤ ਸਾਡੇ ਕੋਲ ਦੇ ਕੇ ਆਇਆ ਇਹ ਮੌਕੇ ਤੇ ਮੇਰੇ ਮੇਰੇ ਦਾਤਰੀਆਂ ਵੀ ਖੋਹਲੀਆਂ ਨੇ ਮੈਡਮ ਨੇ, ਤੇ ਦੂਜਾ ਮੈਂ ਸ- ਟੈਂਪੂ ਦੀ ਸੀਟਾਂ ਵੀ ਪਾੜਤੀਆਂ ਨੇ। ਆਹ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ।
ਤੇ ਤੁਸੀਂ ਕੀ ਕਾਰਵਾਈ ਫਿਰ ਤੁਹਾਡੇ ਲਈ ਕੀ ਆ?
ਜੋ ਜੋ ਮਾਲ ਮਹਿਕਮਾ ਸਾਡਾ, ਅਸੀਂ ਝਗੜਾ ਲੜਾਈ ਝਗੜਾ ਰੋਕ ਸਕਦੇ ਹਾਂ। ਅਸੀਂ ਇਹਨਾਂ ਵਿੱਚ ਝਗੜਾ ਨਾ ਹੋਵੇ, ਜਾਂ ਇਹਨਾਂ ਦੇ ਬੱਚਿਆਂ ਨੂੰ ਅਸੀਂ ਰਿਕੁਐਸਟ ਕਰ ਸਕਦੇ ਹਾਂ ਵੀ ਆਪਦੇ ਜਾ ਕੇ ਬਿਸਤਰਿਆਂ 'ਤੇ ਸੌਣ।